ਜੋ ਸੰਜੀਵ ਰੋੜਾ ਜੀ ਕਿਉਂਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣ ਚੁੱਕੇ ਨੇ ਤੇ ਰਾਜ ਸਭਾ ਦੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉਹਗੇ ਸਮਾਜ ਸੇਵੀ ਉਰਜਪਤੀ ਇੱਕ ਤਾਨ ਮੇਕਰ ਜਾ ਸਮਾਜਿਕ ਜਾਂ ਜਿੰਨੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜਿੰਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਰਾਸੋ ਵਾਸਤੇ ਅੱਜ ਕਾਗਜ਼ ਭਰੇ ਨੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਭਾਰਤ ਦੇ ਚੋਣ ਕਮਿਸ਼ਨ ਦਾ ਹੈਗਾ ਉਹਨੂੰ ਫੋਲੋ ਕਰਾਂਗੇ ਤੇ ਕਿਉਂਕਿ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਮੰਤਰਾਲੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ ਇੰਡਸਟਰੀ ਤੇ ਬਾਗੋ ਸੋ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਉਂਡ ਤੋਂ ਬਹੁਤ ਥੱਲੇੋਂ ਉੱਠੇ ਨੇ ਬੜੀ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਪਾਵੇਂ ਇਹਨਾਂ ਦੇ EMPLY ਨੂੰ ਪਾਵੇਂ ਕਿਸੇ ਨੂੰ ਵੀ ਇਦਾਂ ਇਹ ਕੁੱਲ ਕੇ 10 ਬੰਦ ਵੀ ਕੱਢਦੇ ਐ ਔਰ ਸਾਡੇ ਬਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਕਾਰ ਨਾਲ ਨਾ ਮਿਲਦਾ ਹੈ ਮੈਨੂੰ ਸ਼ੁਭ ਕਾਮਨਾਵਾਂ ਦੇਣਾ ਇਹ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਖੁਸ਼ਕ ਕਿ ਉਹ ਕਿਨਾਂ ਕੋਲ ਤਜਰਬਾ ਹੈ ਉਹ ਲੈ ਕੇ ਵੀ ਆਉਣਗੇ ਉਥੋਂ ਜੋ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲਾਈ ਸੀਐਮ ਸਰ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਿਆ ਮੰਨੀ ਬਟ ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ ਉਹ ਜੈਪੁਰ ਤੋਂ ਹੈ ਇੱਕ ਮਹਾਰਾਸ਼ਟਰ ਤੋਂ ਹੈ ਤੇ ਤੇਲੰਗਾਨਾ ਤੇਲੰਗਾਨਾ ਤੋਂ ਵੀ ਕੈਰੇਜ ਬਰੋ ਵਿਦਾਊਟ ਪ੍ਰਪੋਜ਼ਲ ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਸ਼ਿਭਾਸ ਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹ ਵਿੱਚ 10 ਐਮ ਐਲ ਏ ਸਵਲੋਂ ਚਾਹੀਦੀ ਪਰ ਉਹਨਾਂ ਵਿੱਚ ਕਿਸੇ ਦਾ ਐਮ ਐਲ ਏ ਦੀ ਪ੍ਰਪੋਜ਼ਲ ਨਹੀਂ ਹੈ ਜਿਨ੍ਹਾਂ ਨੇ ਵੋਟਾ ਪਾਉਣੀ ਹੈ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜੇ ਸ਼ਰਤਾਂ ਪੂਰੀਆਂ ਕਰਦੇ ਜੇ ਦੂਸਰੇ ਸਾਹਿਬ ਇਸ ਦੇ ਨਾਲ ਹੀ ਜਿਹੜਾ ਤਰਨ ਕਾਰਨ ਦੀ ਸੀਟਿੰਗ ਨੂੰ ਮਨਜ਼ੂਰੀ ਨਹੀਂ ਨਹੀਂ ਗਈ ਆਪ ਲੋਗੋ ਤਾਂ ਕੌਣ ਪਾਏਗੀ ਨਹੀਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀ ਸੀਟਿੰਗ ਨਹੀਂ ਮਨਜ਼ੂਰੀ ਦਿੱਤੀ ਕੇਂਦਰ ਸਰਕਾਰ ਤਾਂ ਕਰੂਗੀ ਇਦਾਂ ਕਿ ਡੀ ਸੀਟਿੰਗ ਨਹੀਂ ਹੁਣ ਇੱਥੋਂ ਤਾਂ ਪਤਾ ਲੱਗਦਾ ਹੈ ਨਾ ਕਿ ਕੌਣ ਜ਼ਿੰਮੇਵਾਰ ਹੈ ਉਹ ਕਹਿੰਦੇ ਸੀ ਡੀ ਸੀਟਿੰਗ ਦੀ ਮਨਜ਼ੂਰੀ ਨਹੀਂ ਦੇਣੀ ਐਸੇ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੀਸੈਟਿੰਗ ਨੇ ਮਜੂਰੀ ਦਿੱਤੀ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਚਲੋ ਐ ਤਾਂ ਕੁਦਰਤ ਹੈ ਉਹ ਤਾਂ ਜਮੂਗਜ਼ਵੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜਾਂ ਦੀ ਮਾਰ ਚੱਲ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂਜੀ ਹਾਂਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਆਉਣ ਵਾਲੇ ਦਿਨਾਂ 'ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 ਤੋਂ 4 ਸਾਲਾਂ ਦੇ ਵਿੱਚ ਜੋ-ਜੋ ਲੋਕ ਪ੍ਰਾਈਸ ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਬਾਕੀ ਫੈਸਲਾ ਤਾਂ ਲੋਕ ਕਰਦੇ ਆ। ਜੀਮ ਸਰ ਸੀਜੀ ਦਾ ਇਸ਼ੂ ਪੜਾ ਇਸ ਟਾਈਮ ਚੱਲ ਰਿਹਾ ਹੈ। ਤੁਸੀਂ ਜਿਹੇ ਟੀਐਮ ਨੂੰ ਵੀ ਸਪੀਕ ਕਰਦੇ। ਦੇਖੋ ਬਹੁਤ ਹੀ ਸ਼ਰਮਨਾਕ ਗੱਲ ਹੈ। ਬਹੁਤ ਹੀ ਨਿੰਦਣਯੋਗ ਗੱਲ ਹੈ। ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋ ਜੁੱਤੀ ਸੁੱਟ ਕੇ ਆਪਮਾਨਿਤ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਕਾਟ ਦਿਓ ਉਹਨਾਂ ਦਾ ਏ ਮੰਗਣ ਵਾਲੇ ਨੇ ਤਾਂ ਕਿੱਥੇ ਬੈਠ ਕੇ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜਾ ਸੋਸ਼ਲ ਬਾਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਹੈ ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚੋਂ ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ برداشت ਨਹੀਂ ਹੁੰਦਾ ਉਹਨਾਂ ਨੂੰ ਉਹ ਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰਿਆਂ ਨੂੰ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸੀਐਮ ਸਾਹਿਬ ਵਰਿੰਦਰ ਸੋਇ ਨਿੰਦਨਯੋਗ ਹੈ ਵਰਿੰਦਰ ਨੂੰ ਮੰਦੀ ਡੈਥ ਹੋ ਗਿਆ 24 ਘੰਟੇ ਦੇ ਅੰਦਰ ਦੋ ਪੰਜਾਬੀ ਜਗਤ ਦੇ ਪੰਜਾਬ ਦੇ ਦੋ ਵੱਡੇ ਨੌਜਵਾਨ ਜੀ ਰਹਿ ਗਏ ਜਗਤ ਨਾਲ ਦੇਖੋ ਕੱਲ ਮੈਂ ਸੰਸਕਰਤੇ ਵੀ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਚ ਮੌਤ ਹੋ ਗਈ ਤੇ ਰਾਤਿਕ ਹਮਰ ਸੁਣੀ ਕਿ ਮੰਨੀ ਪਰਮਨ ਨਹੀਂ ਬੋਡੀ ਬਿਲਡਰ ਵਰਿੰਦਰ ਕੁਮਰ ਨ ਨਹੀਂ ਰਹੇ ਸੋ ਪ੍ਰਮਾਤਮਾ ਦੇ ਅਰਦਾਸ ਆ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਬਾਪ ਪ੍ਰਮਾਤਮਾ ਪਾਣਾ ਮੰਨੰਦ ਵਰਕ ਸੀ ਬਾਕੀ ਇਹ ਜਿਹੜਾ ਅੱਜਕੱਲ੍ਹ ਜਿਵੇਂ ਬਰਿੰਦਰ ਘੁੰਮਨੋਹਰਨ ਦਾ ਤਾਂ ਹਾਰਟ ਅਟੈਕ ਦੱਸਿਆ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਫੇਰੀ ਅੱਜਕੱਲ੍ਹ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨੂੰ ਤੱਕ ਦੇਖਦੇ ਹਾਂ ਮਤਲਬ ਕੋਈ ਕਿਸੇ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਇੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰਿਆ ਸੁਪਰੀਆਂ ਹੁੰਦੀਆਂ ਸੀ ਕੱਲੋਂ ਤੋਂ ਹੋਰ ਸਿੱਪ ਕਹਿੰਦੇ ਪੁਰਾਣੀਆਂ ਖੁਰਾਕਾਂ ਕਾਦੀਆਂ ਆਂ ਯਾ ਪਲਾਨੇ ਦੀ ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ origignal ਉਹ ਬਿਨਾ ਮਲਾਵਟ ਹੁਣ ਤੁਸੀਂ ਦੇਖੋ ਕਿ ਹੰਗਦੀ ਦਵਾਈ ਦੇ ਵਿੱਚ ਕੀ ਕੀ ਮਲਾ ਜ਼ਹਿਰ ਮਲਾਈਆਂ ਪਈਆਂ ਤੇ ਬੱਚਿਆਂ ਤੇ ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜ ਚਾਲੀ ਮਿਲ ਰਿਹਾ ਅੱਜਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਪਰ ਉਥੇ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਸਰਕਾਰ ਵੱਲੋਂ ਜੀ ਜੇ ਮੈਂ ਵੀ ਇਹ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ オリジナルਟੀ ਵਾਲਾ ઓਰਗੈਨਿਕ ਚੀਜ਼ਾਂ ਖਾਲਾਓ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਉਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜੇ ਤੁਸੀਂ ਕਿਸੇ ਦਾ ਕੋਈ ਮਲਾਵਟਾਣੀ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਉਹ ਅੱਗ ਤੇ ਦੇਣ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦਾ ਹੈ ਸਰ ਸਰ ਸੈਸ਼ਨ ਬੁਲਾ ਰਹੇ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੇ ਕੈਬਨਿਟ ਹੋਊਗੀ ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਹੈ ਜੋ ਕੈਬਨਿਟ ਡਿਸਾਈਡ ਕਰੂਗੀ ਉਹ ਵੀ ਬਾਅਦ ਚ ਦੇਖਾਂਗੇ ਮੇਰੇ ਦਿਲ ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਸੈਸ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਵੀ ਅਲਾ ਹਾਂਜੀ ਬਿਲਕੁਲ ਮਿਲ ਕੇ ਅ ਬਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਦੇ ਪਟਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਬੀ ਅੰਸਰ ਇਹ ਹੈ ਜੀ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜਿਹੜੀ ਸਖਸ਼ਮ ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ ਤੇ ਬਾਕੀ ਸਾਰਿਆਂ ਨੂੰ ਮੈਂ ਇਹ ਹੀ ਵਿੰਤੀ ਕਰੂੰਗਾ ਕਿ ਹੈਵ ਅ ਹੈਪੀ ਐਂਡ ਸੇਫ ਦੀਵਾਲੀ। ਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੌਸ਼ਨੀ ਦਾ ਤਿਹਾਰ ਕਹਿੰਦੇ ਆ ਪਰ ਬਹੁਤ ਸਾਰੇ ਬੱਚੇ ਨੇ ਜੇ ਪੀਜੀਆ ਦੀ ਕਲੀ ਪੀਜੀਆ ਦੀ ਰਿਪੋਰਟ ਲੈਣ ਨੂੰ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਤੇ ਕਿੰਨੇ ਬੰਦੇ ਆਉਂਦੇ ਨੇ ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਸਦਾ ਨਹੀਂ ਚੱਲੀ ਜਾਂਦੀ। ਮਤਲਬ ਰੌਸ਼ਨੀ ਦੇ ਤਿਹਾਰ ਵਾਲੇ ਦਿਨ ਰੌਸ਼ਨੀ ਖਤਮ। ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੁਕਾਇਆ ਜਾਵੇ ਜਿਸ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੇ ਸਰੀਰ ਨੂੰ ਕੋਈ ਹਾਨ ਹੋਵੇ। ਤੇ ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ ਚਲੋ ਇੱਕ ਦੀਵਾ ਬੱਤੀ ਲਾ ਦਈਏ ਉਮੀਦ ਦੇ ਦੀਵੇ ਬੱਤੀ ਬਹੁਤ ਸਾਰੇ ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ ਚ ਸਾਡੇ ਜਿਸ ਦਾ ਤੁਸੀਂ ਸਵਾਲ ਪੁੱਛਿਆ ਪਹਿਲਾਂ ਉਹਨਾਂ ਦੀ ਤਾਂ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਹੈ ਕਿ ਕੋਈ ਡਬਲ ਕੁਦੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮਨਾਉਂਦਾ ਤੇ कल भी मैं देखा सारा पिंड उत्तर पाना पिंड जगरा आने उदास पिंड सारा सारा पिंड लोग आए थे तो खास तौर पर यहोजा पुत जो नाम रोशन करता होगा पिंड का जब पंजाबी माँ बोली का एक हीरा ही अरदास कर सकते परमात्मा अपने चरना च मना सकते विपक्ष लगातार आप चढ़ा सकता है कि पाँच में जो बाढ़ आई वो मैनमेड नहीं मान मेड डिजास्टर तो उत्तराखंड में किसने मनाई थी तो सुखू ने फिर क्यों नहीं रोका वहाँ तो कांग्रेस है जो हमारे यहाँ विपक्ष है ਜੰਮੂ ਕਸ਼ਮੀਰ ਮੇਂ ਅਸਾਮ ਮੇਂ ਬੰਦ ਦੇਸ਼ ਮੇਂ ਤੋ ਇਹ ਮਤਲਬ ਉਹ ਤਾਂ ਸਾਰੇ ਇਕੱਠੇ ਹੋ ਕੇ ਭਗਵਾਨ ਮਾਨ ਭਗਵਾਨ ਤੁਮਾਰਾ ਇਹ ਉਹਨਾਂ ਦੀ ਬਹੁ ਬਹੁ ਖਲਾਹਟ ਹੈ ਇਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ ਸਰਕਾਰਾਂ ਸੇ ਉਹ ਦੋ ਹੜ੍ਹ ਨਹੀਂ ਆ ਅਸੀਂ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ ਅਸੈਸਮੈਂਟ ਚੱਲ ਰਹੀ ਹੈ ਅਜ ਤਾਂ 20-20 ਹਜ਼ਾਰ ਰੁਪਏ ਪਰ ਏਕੜ ਮੁਆਵਜ਼ਾ ਦੇਣ ਲੱਗੇ ਆਂ ਔਰ ਇਸ ਤੋਂ ਪਹਿਲਾਂ ਕਦੇ 20 ਹਜ਼ਾਰ ਰੁਪਏ ਦੇਸ਼ ਚਾਹੇ ਤੱਕ ਕਿਸੇ ਨੂੰ ਨਹੀਂ ਦਿੱਤਾ ਠੀਕ ਹੈ ਨਾ ਔਰ ਜਿੰਨਾ ਵੀ ਹੋ ਸਕੇ ਅਸੀਂ ਉਹ ਜਿੰਦਗੀ ਜਿਹੜੀ ਹੈ ਹਰ ਪੀੜਤਾ ਦੀ ਪਾਰਟੀ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਇੰਨਾ ਤੇ ਜ਼ਿਆਦਾ ਨਾ ਜਾਇਆ ਕਰੋ ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ ਤੇ ਮੇਰੇ ਨਾਮ ਲੈ ਕੇ ਬੋਲਦੇ ਨੇ ਇਹਨਾਂ ਦੇ ਕੁਝ ਨਾ ਕੁਝ ਪਰ ਲੋਕਾਂ ਨੂੰ ਸਾਰਾ ਪਤਾ ਨਹੀਂ ਕੇਂਦਰ ਕੇਂਦਰ ਹੱਥ ਪੱਲਾ ਫੜਨ ਲਈ ਤਿਆਰ ਨਹੀਂ ਹੋ ਪਾ ਰਹੇ ਤੇ ਜਿਹੜੀ 60 ਹਜ਼ਾਰ ਰੋਡ ਦੀ ਰਕਮ ਪਾਰਪਰ ਤੁਸੀਂ ਕਹਿੰਦੇ ਹੋ ਉਸ ਨੂੰ ਲੈ ਕੇ ਕੋਈ ਕੋਰਟ ਜਾਣਗੇ ਅਸੀਂ ਸਾਰਾ ਕੁਝ ਉਹਨਾਂ ਨੂੰ ਭੇਜਤਾ ਜੀ ਡਿਟੇਲ ਭੇਜਤੀ ਕਿ ਆ ਨੁਕਸਾਨ ਹੋਇਆ ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ ਜੇ ਉਹ 1600 ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜੇ ਸਕੀਮਾਂ ਸਾਡੇ ਕੋਲ ਵੈਸੇ ਵੀ ਪੈਸਾ ਆਉਣਾ ਸੀ ਵੈਸੇ ਵੀ ਆਉਣਾ ਸੀ ਹੜਨਾ ਉਹਨਾਂ ਨੂੰ ਵੀ ਕਹੀ ਜਾਂਦੇ ਨੇ 1600 ਕਰੋੜ ਚੋਂ ਕੱਟ ਲਓ ਇਹ ਤੁਹਾਡੇ 1600 ਕਰੋੜ ਚੋਂ ਸਾਰ ਗਿਆ ਸੋ ਇੱਥੋਂ ਜੇ ਡੀਸੇਲਟਿੰਗ ਦਾ ਵੀ ਮਨਾਂ ਕਰ ਦੇਣੇ ਤਾਂ ਸਿੱਧਾ ਇਹ ਸਿੱਧ ਹੁੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸਜ਼ਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਦੇ ਦਿਲ 'ਚ ਕਿ ਇਹਨਾਂ ਨੂੰ ਇਦਾਂ ਹੀ ਕਿਸਮਤ 'ਚ ਛੱਡ ਦਿਓ ਪਰ ਪੰਜਾਬੀ ਆ ਅਜ ਤਾਂ ਤੁਰਕੀ ਜਾ ਕੇ ਲੰਗਰ ਲਾ ਲੈਣੇ ਆ ਅਜ ਤਾਂ ਪੁੱਜ ਜਾ ਕੇ ਲੰਗਰ ਲਾ ਲੈਣੇ ਆ ਦੁਨੀਆਂ 'ਚ ਕਿਤੇ ਵੀ ਆਫਤ ਆਵੇ ਪੰਜਾਬੀ ਪਹਿਲਾਂ ਜਿਹੜੇ ਸਹਾਇਤਾ ਵਾਸਤੇ ਹੱਥ ਵਧਾਉਂਦੇ ਆ ਇਹ ਤਾਂ ਸਾਡੇ ਆਪਣੇ ਤੇ ਸੰਕਟ ਆਇਆ ਸੋ ਅਸੀਂ ਸਰਕਾਰ ਵੱਲੋਂ ਰੀ ਹੈਵਿੰਗ ਦੈਨ ਰੀਸਟਰਕਚਿੰਗ ਤੇ ਜਿੰਨਾ ਵੀ ਪੁਨਰਵਾਸ ਵਾਸਤੇ ਅਸੀਂ ਕੰਮ ਕਰਨਾ ਔਰ ਬੜੀ ਜਲਦੀ ਜ਼ਿੰਦਗੀ ਜਿਹੜੀ ਹੈ ਪੰਜਾਬੀਆਂ ਦੀ ਪਟੜੀ ਗਿਆ ਉਹ ਚਿਹਰੇ ਇੱਕ ਮਿੰਟ ਮੁੱਕ ਤਾਂ ਜੀ